ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਇਸ ਬਿਲਡਿੰਗ ਦੇ ਵਿੱਚ ਇੱਕ ਇਤਿਹਾਸਕ ਮੌਕਾ ਹੈ। ਸਾਡੇ ਪੂਰੇ ਪੰਜਾਬ ਦੇ ਵਿੱਚੋਂ 50 ਹੈੱਡ ਮਾਸਟਰ, ਚੰਗੇ ਚੰਗੇ ਸਕੂਲਾਂ ਦੇ ਹੈੱਡ ਮਾਸਟਰ ਆਈਆਈਐਮ ਅਹਿਮਦਾਬਾਦ ਉੱਥੇ ਜਾ ਰਹੇ ਨੇ ਟ੍ਰੇਨਿੰਗ ਵਾਸਤੇ, ਤੇ ਅੱਜ ਹੀ ਸਾਡੇ 72 ਪ੍ਰਿੰਸੀਪਲ ਸਿੰਗਾਪੁਰ ਤੋਂ ਟ੍ਰੇਨਿੰਗ ਲੈ ਕੇ ਆ ਰਹੇ ਨੇ। ਸੋ ਸਾਡਾ ਇਹ ਜਿਹੜਾ ਸਿਲਸਿਲਾ ਹੈ, ਇਹ ਨਿਰੰਤਰ ਇਸੇ ਤਰ੍ਹਾਂ ਜਾਰੀ ਰਹੂਗਾ, ਕਿਉਂਕਿ ਜੇ ਕੋਚ ਅੱਛੇ ਹੋਣਗੇ ਤਾਂ ਖਿਡਾਰੀ ਅੱਛੇ ਬਣਨਗੇ। ਸੋ ਅਸੀਂ ਕੋਚਿਸ ਨੂੰ ਟ੍ਰੇਨਿੰਗ ਦਵਾਈਏ, ਅਸੀਂ ਉਹਨਾਂ ਦੇ ਗੋਡਫਾਦਰ, ਅਸੀਂ ਉਹਨਾਂ ਦੇ ਟੀਚਰ, ਅਸੀਂ ਉਹਨਾਂ ਦੇ ਜਿਹੜੇ ਪੜ੍ਹਾਉਣ ਵਾਲੇ ਨੇ ਜਿਹੜੇ ਉਹਨਾਂ ਨੂੰ ਅਪਡੇਟ ਕਰੀਏ, ਤਾਂ ਉਹ ਅੱਗੇ ਆਪਣੇ ਕੁਲੀਗ ਨੂੰ ਤੇ ਆਪਣੇ ਬੱਚਿਆਂ ਨੂੰ ਉਹ ਅਪਡੇਟ ਕਰਨਗੇ, ਦੁਨੀਆ ਦੇ ਹਾਣ ਦਾ ਬਣਨਗੇ। ਸੋ ਮੈਂ ਸਾਰੇ ਹੈੱਡਮਾਸਟਰਾਂ ਨੂੰ ਵਧਾਈ ਦਿੰਦਾ।